ਕਹਿੰਦੇ ਪੁਲਿਸ ਰੌਲੇ ਨਿਬੇੜਦੀ ਆ, ਸਮਝੌਤੇ ਕਰਾਉਂਦੀ ਆ ਤੇ ਮੂੰਹ ਮਿੱਠਾ ਵੀ ਕਰਾਉਂਦੀ ਆ। ਬਜ਼ੁਰਗ ਦਾ ਦੇਖੋ ਤੁਸੀਂ, ਕੋਈ ਰੌਲਾ ਸੀ ਮਾਤਾ ਦੇ ਨਾਲ ਤੇ ਦੇਖੋ ਕਿੰਨੇ ਪਿਆਰ ਦੇ ਤਰੀਕੇ ਦੇ ਨਾਲ ਜਿਹੜਾ ਇਹਨਾਂ ਦਾ ਸਮਝੌਤਾ ਕਰਾਇਆ ਤੇ ਇਹਨਾਂ ਨੂੰ ਇੱਕ ਦੂਜੇ ਦਾ ਮੂੰਹ ਮਿੱਠਾ ਕਰਾਉਣ ਦੇ ਲਈ ਪੁਲਿਸ ਨੇ ਕਹਿਤਾ। ਯਾਰ, ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ ਆ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਦੇਖ ਕੇ ਨਾ ਯਾਰ ਪੂਰੀ ਦੱਸਿਓ ਵੀ ਤੁਹਾਨੂੰ ਕਿਵੇਂ ਲੱਗਿਆ ਵੀ ਪੁਲਿਸ ਇਹ ਕੰਮ ਵੀ ਕਰਦੀ ਹੁੰਦੀ ਹੈ, ਕਿਉਂਕਿ ਕਿਤੇ ਨਾ ਕਿਤੇ ਲੋਕ ਨੇ ਜਿਹੜੇ ਉਹ ਪੁਲਿਸ ਤੋਂ ਡਰਦੇ ਹੁੰਦੇ ਆ ਵੀ ਪੁਲਿਸ ਕੁੱਟਮਾਰੀ ਕਰਦੀ ਆ, ਸਮਝੌਤਾ ਕੁੱਟਮਾਰ ਦੇ ਨਾਲ ਹੀ ਕਰਾਉਂਦੀ ਆ। ਪਰ ਨਹੀਂ, ਪੁਲਿਸ ਤਾਂ ਬੜੇ ਪਿਆਰ ਦੇ ਨਾਲ, ਹਾਸਮਈ ਤਰੀਕੇ ਦੇ ਨਾਲ, ਮਜ਼ਾਕ ਮਜ਼ਾਕ 'ਚ ਅਜਿਹੇ ਸਮਝੌਤੇ ਕਰਾਉਂਦੇ ਆ ਵੀ ਜਿਹੜੀਆਂ ਲੜਾਈਆਂ ਕਦੇ ਮੁੱਕਦੀਆਂ ਨਹੀਂ ਨਾ, ਉਹ ਲੜਾਈਆਂ ਥਾਣੇ ਦੇ ਵਿੱਚ ਮੁਕਾ ਦਿੰਦੇ ਨੇ। ਤਾਂ ਆਹ ਦੇਖੋ ਤੁਸੀਂ, ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ। ਆ ਬਜ਼ੁਰਗ ਦਾ ਮਾਤਾ ਨਾਲ ਕੋਈ ਰੌਲਾ ਹੋਣਾ ਤੇ ਨਿਬੇੜਿਆ ਕਿਵੇਂ ਆ, ਵੀਡੀਓ ਦੇਖਿਓ ਤੁਸੀਂ ਵੀ ਥਾਣੇ ਦੇ ਵਿੱਚ ਪੂਰਾ ਰੰਗਮਈ ਮਾਹੌਲ ਬਣਾਤਾ ਇਹਨਾਂ ਨੇ ਵੀ ਸਮਝੌਤੇ ਕਰਾਉਣ ਦੇ ਤਰੀਕੇ ਵੱਖੋ ਵੱਖਰੇ ਹੁੰਦੇ ਨੇ ਤੇ ਪੁਲਿਸ ਆਪਣੇ ਤਰੀਕੇ ਦੇ ਨਾਲ ਸਮਝੌਤਾ ਕਰਾ ਦਿੰਦੀ ਆ। ਉਹ ਵੀਡੀਓ ਦੇਖਦੇ ਹਾਂ ਪੂਰੀ, ਹੈ ਨਾ, ਪਹਿਲਾਂ। ਆਹ ਦੇਖੋ।
हाँ, लियो। अरे ठीक।
ਮਾਤਾ ਨੂੰ ਕਹਿੰਦੇ ਵੀ ਲੱਡੂ ਖਵਾ ਪਹਿਲਾਂ ਬਜ਼ੁਰਗ ਨੂੰ। ਆਹ ਦੇਖੋ, ਆਹ ਦੇਖੋ।
अरे सुनो, सुनो बुढ़ऊ।
ਮਾਤਾ ਨੇ ਤਾਂ ਖਵਾਤਾ, ਕਹਿੰਦੇ ਵੀ ਤੂੰ ਵੀ ਮਾਤਾ ਨੂੰ ਖਵਾ, ਬਜ਼ੁਰਗ ਨੂੰ ਕਹੀ ਜਾਂਦੇ ਆ, ਦੇਖੋ। ਕਹਿੰਦੇ ਵੀ ਤੂੰ ਵੀ ਮਾਤਾ ਨੂੰ ਖਵਾ, ਬਜ਼ੁਰਗ ਨੂੰ ਕਹੀ ਜਾਂਦੇ ਆ, ਦੇਖੋ। ਲਓ ਜੀ, ਐ ਵੀ ਪੁਲਿਸ ਮਸਲੇ ਨਿਬੇੜਦੀ ਆ ਹਾਸੀ ਮਜ਼ਾਕ 'ਚ। ਕਿਹਨੇ ਕਿਹਨੇ ਐ ਮਸਲੇ ਨਿਬੜਦੇ ਦੇਖਿਆ ਯਾਰ, ਕਮੈਂਟ ਕਰਕੇ ਜਰੂਰ ਦੱਸਿਓ ਤੇ ਪੁਲਿਸ ਦਾ ਇਹ ਰਵੱਈਆ ਤੁਹਾਨੂੰ ਕਿਵੇਂ ਲੱਗਿਆ ਉਹ ਵੀ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਕਰਕੇ ਕਰ ਦਿਓ ਦੱਬ ਕੇ ਸ਼ੇਅਰ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।